ਪਹਿਲਾਂ ਤਾਂ ਤੂੰ ਗੁਰਪਾਲ ਲਿਖਾਇਆ ਸੀ।
ਹੂੰ, ਹੁਣ ਇਹ ਹਾਂ ਕਿ
ਹੁਣ ਇਹ ਸੇਵ ਕਰ ਲਿਆ। ਹੌਬੀ ਨਹੀਂ।
Hubby ਜੀ ਹੈ।
ਹਾਂ, ਇੰਨੀ ਨਹੀਂ ਇਹਦੀ ਗੁਰਦੀਪ ਕਦਰ ਕਰਨ ਦੀ ਲੋੜ ਹੈ ਦੀ ਕੋਈ।
ਇਸੇ ਘਰੋਂ ਹੀ ਗਈ ਆ ਵੀ ਇਹਨੂੰ ਪਤਾ ਨਹੀਂ ਕਿ
ਸਾਰਿਆਂ ਨਾਲੋਂ ਪਹਿਲਾਂ ਰੋਟੀ ਮੈਨੂੰ ਮਿਲੀ ਐ, ਤੁਹਾਨੂੰ ਮਿਲੀ ਨਹੀਂ।
ਚੱਲ ਪਰਾਉਣ
ਨੂੰ।
ਇਹ ਮੇਰੇ ਘਰ ਵਾਲੇ ਨੇ, ਮੇਰੇ ਘਰ ਵਾਲੇ ਨੇ ਤਾਂ ਚੈਨ ਵੀ ਪਾਈ ਨਹੀਂ।
ਚੋਰਾਂ ਦਾ ਜ਼ਮਾਨਾ ਆਪਣਾ ਪਿੰਡ ਹੀ ਸਮੈਕਿਆਂ ਦਾ, ਆਪੇ ਹੱਥ ਬਾਹਣਾ ਤੇਰੇ ਫਰੈਂਡੋ ਆਇਆ ਹੈਗੀ ਮੋਟੇ ਦੀ ਸਨੈਪਚੈਟ ਤੇ ਤੁਸੀਂ ਵੇਖ ਸਕਦੇ ਕੀ ਕਰ ਰਿਹਾ ਉਹ। ਪਾ ਦੇਵੇ ਛੇਤੀ ਕਾਕੇ ਨੂੰ ਬੈਠੇ ਬਿਠਾਏ ਨੂੰ ਰੋਟੀਆਂ ਮਿਲੀ ਜਾਂਦੀਆਂ, ਦੋ ਚਾਰ ਖਾਈ ਆਉਂਦਾ।
ਇਹ ਕੌਣ ਆ ਗਿਆ ਹੈ? ਹਲਵਾਈ ਸਾਹਿਬ ਆ ਗਏ ਨੇ ਕਹਿੰਦੇ ਹੈਂ। ਸਟਾਲਾਂ ਵਾਲੇ ਵੀਰ ਜੀ ਵੀ ਪਹੁੰਚ ਚੁੱਕੇ ਨੇ ਸਾਡੇ ਦਰਮਿਆਨ। ਲੇਖਾ ਜੋਖਾ ਕਰਨ ਆ ਗਏ, ਲੇਖਾ ਜੋਖਾ ਮਾਵਾਂ ਧੀਆਂ ਦਾ ਤੇ ਉਹ ਹੁਣ ਕਹਿ ਗਏ ਕਿ ਹਿਸਾਬ ਕਿਤਾਬ ਇਧਰ ਕੈਲਕੂਲੇ ਕੈਲਕੂਲੇਟਰ ਕਹਿੰਦੇ ਖੋਲ ਲਏ ਆ ਕਹਿੰਦੇ ਮੇਰੇ ਵੀਰ।
ਠੀਕ ਆ, ਕੁੜੀ ਲੱਭ ਲਓ ਤੇ ਵਿਆਹ ਕਰਦੀ ਆਪਾਂ ਵੀ।
ਤਿਆਰ ਆ, ਮੁੰਡੇ ਤਿਆਰ ਆ, ਮੁੰਡਿਆਂ ਦੀਆਂ ਮੁੱਛਾਂ ਤਿਆਰ ਆ, ਕੱਪੜੇ ਤਿਆਰ ਆ। ਠੀਕ ਆ ਜੀ। ਕੈਟਰਿੰਗ ਵਾਲੇ ਸਭ ਤਿਆਰ ਆ, ਲੀੜਾ ਕੱਪੜਾ ਸਭ ਤਿਆਰ ਆ।
ਪੱਪੀ ਲੈ ਲਾ,
ਦਿਲ ਛੋਟਾ ਨਾ ਕਰ ਲੈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਸੇਵ ਕਰਾਇਆ?
ਆ ਦੇਖ।
ਪਹਿਲਾਂ ਤਾਂ ਤੂੰ ਗੁਰਪਾਲ ਲਿਖਾਇਆ ਸੀ।
ਹੂੰ, ਹੁਣ ਇਹ ਹਾਂ, ਕਹਿੰਦੇ ਸਾਰਿਆਂ ਦੇ ਨਾਮਾਂ ਪਿੱਛੇ ਦੇ ਲਾ, ਮੇਰੇ ਪਿੱਛੇ ਵੀ ਹੋਣਾ ਚਾਹੀਦਾ।
ਹੁਣ ਇਹ ਸੇਵ ਕਰ ਲਿਆ।
ਮੈਂ ਕਿਹਾ
ਮੇਰੇ ਨਾਂ ਪਿੱਛੇ ਕਿਤੇ ਦੇ ਲਾ ਵਿਖਾ।
ਆ ਵੇਖੀ Guggu, ਵੇਖ ਮੈਂ ਕੀ ਲਿਖਿਆ Guggu ਵੀਰ।
ਮੰਮੀ ਕਿੱਥੇ ਆ?
ਮੰਮੀ ਆਵੇ, ਮੰਮੀ ਨੂੰ ਫੋਨ ਲਾਇਆ ਸੀ ਮੈਂ। ਆ ਸੰਦੀਪ ਹੋਣੀ ਆਪਣੇ ਘਰ ਦੇ ਨੰਬਰ ਆਹ ਆਵੇ, ਹਰਮਨ ਵੀ ਆ, ਉਹ ਸਾਰਿਆਂ ਦੇ ਨੰਬਰ। ਮੰਮੀ ਦਾ ਨੰਬਰ, ਮੰਮੀ ਨੂੰ ਫੋਨ ਹੀ ਨੀ ਲਾਇਆ ਮੈਂ।
ਹਾਂ, ਸਾਈਕਲ ਤੇ ਹੀ ਆ ਗਿਆ ਮੋਗੇ ਪਿੰਡ।
ਨਾ ਮੰਮੀ ਨੇ ਲਾਇਆ।
ਹੋਰ ਕਹਿੰਦਾ ਪੰਜਾਹ ਮਿੰਟਾਂ 'ਚ ਆ ਗਿਆ ਵਾ ਮੈਂ।
ਸਾਈਕਲ ਤੇ ਸਨੋਵਰ ਹੋਣੀ ਘੰਟੇ 'ਚ ਗੱਡੀ 'ਚ ਪਹੁੰਚਦੇ ਇਹ ਪਿਆ।
ਇਹ ਸਾਈਕਲ ਤੇ ਪੰਜਾਹ ਮਿੰਟਾਂ 'ਚ ਵੇਲਾ ਪਹੁੰਚ ਗਿਆ ਵਾ ਹੈ।
ਆ ਘਰ ਵਾਲੀ ਮਠਿਆਈ ਵਾਲਾ ਜਮਾ ਨਹੀਂ ਖਰਾਬ ਹੋਈ, ਘਰ ਵਾਲੀ ਮਠਿਆਈ ਜਮਾ ਨਹੀਂ ਖਰਾਬ ਹੋਈ।
ਇੰਨਾ ਮਿੱਠਾ ਵੀ ਨਹੀਂ।
ਹਾਂ, ਸਵਾਦ
ਨਹੀਂ ਇੰਨਾ।
ਕਸਟਰਡ ਵਾਲੀ ਵਾਲੀ ਸਵਾਦ ਆ ਬਰਫੀ, ਹਨਾ?
ਕਸਟਰਡ ਵਾਲੀ ਨਹੀਂ ਗਈ ਉਹ, ਇਹਦੀ ਬਰਫੀ ਹੁੰਦੀ ਆ।
ਕੇਸਰ ਦੀ ਸੀਗੀ, ਕਸਟਰਡ ਦੀ ਸੀ, ਕਾਹਦੀ ਸੀ?
ਕੇਸਰ ਦੀ ਸੀ।
ਕੇਸਰ ਦੀ ਸੀ।
ਚੱਲ ਜਿਹੜੀ
ਕੌਣ ਆ ਮੇਰੇ?
ਕਿੱਥੇ? ਹੌਬੀ।
ਹੌਬੀ ਨਹੀਂ, ਹੌਬੀ।
ਹੋਰ ਕੀ ਆ?
ਹੱਬੀ।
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 ਮਾਈ ਹਾਬੀ ਹਾਈ ਫਾਈ।
ਨਵੀਆਂ ਗੁੱਡੀਆਂ।
ਹਾਂ ਵੀ ਕੀ ਆ?
ਗੁੱਡੀਆਂ ਤੇ ਨਵੇਂ ਪਟੋਲੇ।
ਕੀ ਆ?
ਸਾਡੇ ਬਾਰੇ ਤਾਂ
ਅੱਗੇ ਤਾਂ ਘਰ ਵਾਲਾ ਹੀ ਕਹਿੰਦੇ ਸੀ।
ਹੁਣ
ਹੁਣ ਕੀ ਪਤਾ ਕੀ ਕਹਿੰਦੇ ਤੇ ਕੀ ਨਹੀਂ ਹੁੰਦੇ।
ਉਹ ਜੀ ਤੇ ਇਹ ਜੀ ਤੇ ਆ ਇੰਦੇ ਪਾਪਾ ਤੇ ਉਹਦੇ ਪਾਪਾ ਤੇ ਹੁਣ ਤੇ ਪਤਾ ਨਹੀਂ ਕੀ
ਹੁਣ
ਤੇ ਹੁਣ ਬਸ ਸਿੱਧੇ ਨਾ।
ਹੁਣ ਸਵੀਟ ਹਾਰਟ ਲਾਈਫ ਲਾਈਨ ਹੱਬੀ ਜੀ ਹੈ।
ਪ੍ਰਦੀਪ, ਕਦਰ ਕਰਨ ਦੀ ਲੋੜ ਹੈ ਜੀ ਕੋਈ?
ਉਹ ਇਸੇ ਘਰੋਂ ਹੀ ਗਈ ਆ ਵੀ ਇਹਨੂੰ ਪਤਾ ਨਹੀਂ ਕਿ
ਸਾਰਿਆਂ ਨਾਲੋਂ ਪਹਿਲਾਂ ਰੋਟੀ ਮੈਨੂੰ ਮਿਲੀ ਐ, ਤੁਹਾਨੂੰ ਮਿਲੀ ਨਹੀਂ।
ਚੱਲ ਪਰੌਣੀ ਹੈ ਨਾ ਤੂੰ ਫਿਰ।
ਫਿਰ ਕਦਰ ਹੁੰਦੀ ਆ ਨਾ ਜੀ ਦੀ।
ਝਾਂਜਰਾ ਕਿੰਨੇ ਲੈ ਕੇ ਦਿੱਤੀ ਤੈਨੂੰ?
ਇਹ ਮੇਰੇ ਘਰ ਵਾਲੇ ਨੇ, ਮੇਰੇ ਘਰ ਵਾਲੇ ਨੇ ਤਾਂ ਚੈਨ ਵੀ ਪਾਈ ਮੈਨੂੰ।
ਪੰਜ ਸੌ ਦੀ ਦੱਸ ਆ, ਕੋਈ ਚੀਜ਼ ਰਹਿ ਨਾ ਜਾਵੇ। ਸਾਰੀਆਂ ਸਕੀਮਾਂ ਦੱਸ ਦੇ।
ਸਾਰੀਆਂ ਦੱਸੀਆਂ ਮੈਂ।
ਚੋਰਾਂ ਦਾ ਜ਼ਮਾਨਾ, ਆਪਣਾ ਪਿੰਡ ਹੀ ਸਮੈਕੀਆਂ ਦਾ। ਆਪੇ ਹੱਥ ਬਾਹਣਾ ਤੇਰੇ ਵੱਢ ਕੇ ਲੈ ਕੋਈ।
ਸੈੱਟ ਮੈਂ ਹਜੇ।
ਲਓ ਜੀ,
ਸੋਹਣਾ ਸੋਹਣਾ ਕਰ ਛੱਡਿਆ ਮੇਰੇ ਤਾਂ।
ਓਹੋ, ਐਡਾ ਵੱਡਾ ਕਮੈਂਟ ਤੇ ਮੇਰੀ ਸ਼ਕਲ ਹੀ ਦੇ ਦੀ। ਹਾਂਜੀ ਹਾਂਜੀ, ਆਪਾਂ ਬਸ ਕੁਛ ਕੁ ਫਿਊ ਮਿੰਟਸ ਦੇ ਵਿੱਚ ਗਿਆਰਾਂ ਵਜੇ ਨੂੰ ਅਪਡੇਟ ਕਰਦੇ ਆਂ। ਨਵਾਂ ਵਲੌਗ ਪਾ ਦਈਏ ਮੰਮੀਏ? ਪਾ ਦਿਆਂਗੇ, ਇਹ ਟਾਈਮ ਨਹੀਂ ਲੱਗਾ ਵਿਆਹ 'ਚ ਤੇ ਮੈਂ ਪਾਉਣਾ, ਲਿੰਕ ਪਾਉਣਾ, ਤੁਸੀਂ ਜ਼ਰੂਰ ਚੈੱਕ ਕਰਿਓ। Thank you. ਲੋ, ਇਹ ਹੈਗੀ ਮੋਟੇ ਦੀ ਸਨੈਪਚੈਟ ਤੇ ਤੁਸੀਂ ਵੇਖ ਸਕਦੇ ਕੀ ਕਰ ਰਿਹਾ ਉਹ। ਕਾਰਟੂਨ ਵੇਖਦਾ ਵੇਖਦਾ, ਉਹ ਅਜੇ ਵੀ ਕਾਰਟੂਨ ਵੇਖਦਾ ਤੇ ਬੈਠਾ ਵੇਖ ਲਓ ਕਿਵੇਂ ਆ। ਤੇ ਅਸੀਂ ਇਹਨੂੰ ਗੁਜ਼ਾਰਿਸ਼ ਕਰਦੇ ਹਾਂ ਵਲੌਗ ਇਹ ਪਾ ਦੇਵੇ ਛੇਤੀ, ਤਾਂ ਕਿ ਇਹਨੂੰ ਬੈਠੇ ਬਿਠਾਏ ਨੂੰ ਰੋਟੀਆਂ ਮਿਲੀ ਜਾਂਦੀਆਂ, ਦੋ ਚਾਰ ਖਾਈ ਆਉਂਦਾ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਅਸੀਂ ਵਲੌਗ ਪਾਵਾਂਗੇ ਜੀ ਜਲਦੀ ਪੰਦਰਾਂ ਵੀਹ ਮਿੰਟ ਦੇ ਵਿੱਚ ਤੇ ਸਟੋਰੀਆਂ ਵੀ ਪਾਵਾਂਗੇ ਤੇ ਚਰਿਓ ਕਰਿਓ ਚੈੱਕ, ਕਮੈਂਟ ਕਰਿਓ। ਲਵ you ਅੰਨੇ ਬਾਜੀ। ਕੀ ਕਹਿਣਾ ਤੂੰ ਗੁਰਦੀਪ?
ਆ ਆ ਗਿਆ ਜਿਹੜਾ ਉਹਨੇ ਲਿਜਾਣਾ ਸੀ ਇੱਕ ਰਾਂ, ਹੁਣ ਵਾਰ ਵਾਰ ਉਹਨੂੰ ਹੀ ਕਹੀ ਜਾਣਾ।
ਸਹੀ ਗੱਲ ਆ।
ਮੈਂ ਚੁੱਪ ਕਰ ਜਾ, ਮੈਂ ਰੌਲਾ ਪਾ ਦੇਣਾ, ਸਾਰੀ ਦੁਨੀਆ ਨੂੰ ਦੱਸ ਦੇਣਾ।
ਸਨੈਪਚੈਟ ਹੋਇਆ ਨਹੀਂ ਖਰਾਬ?
ਹੋ ਜਾਵੇ ਹੁੰਦੀ ਖਰਾਬ ਉਹਦੀ ਸਨੈਪਚੈਟ, ਤੂੰ ਨਾ ਮੈਨੂੰ ਆਈਡੀਆ ਦੇ।
ਆਹ ਸੂਟ ਕਿੱਥੋਂ ਆਇਆ? ਬੜੀਆਂ ਕੁੜੀਆਂ ਦੇ ਮੈਸੇਜ ਆਏ ਹੋਏ ਆ।
ਇਹ ਅਸੀਂ ਆਪ ਬਣਵਾਇਆ।
ਕਿੱਥੋਂ?
ਇਹ ਆਪਣੇ ਬੁਟੀਕ ਦੇ ਸੂਟ ਆ, ਲਾਹੌਰ ਬੁਟੀਕ ਦੇ।
ਹਾਂ, ਲਾਹੌਰ ਬੁਟੀਕ ਦੀ। ਮੈਂ ਮੈਂ ਇਹਨਾਂ ਦਾ ਇਹਨਾਂ ਦਾ ਬੁਟੀਕ ਵੀ ਆ, ਤੁਹਾਨੂੰ ਸ਼ੇਅਰ ਕਰੂੰਗਾ। ਅਸੀਂ ਉੱਤੇ ਦੋ ਚਾਰ ਰੀਲਾਂ ਵੀ ਬਣਾ ਕੇ ਪਾਵਾਂਗੇ।
ਹਾਂ, ਇਹ ਸੂਟ ਦੇ ਤੁਹਾਨੂੰ, ਪਰ ਹਜੇ ਨਹੀਂ, ਹਜੇ ਚੱਲ ਵੀ ਜਾ ਥਾਰ ਪਾ ਕੇ ਸਕਾਰਪੀਓ ਗੱਡੀ।
ਇਹ ਕੌਣ ਆ ਗਿਆ ਹੈ? ਹਲਵਾਈ ਸਾਹਿਬ ਆ ਗਏ ਨੇ ਕਹਿੰਦੇ ਹੈਂ। ਸਟਾਲਾਂ ਵਾਲੇ ਵੀਰ ਜੀ ਵੀ ਪਹੁੰਚ ਚੁੱਕੇ ਨੇ ਸਾਡੇ ਦਰਮਿਆਨ।
ਲੇਖਾ ਜੋਖਾ ਕਰਨ ਆ ਗਏ।
ਲੇਖਾ ਜੋਖਾ ਮਾਵਾਂ ਧੀਆਂ ਦਾ ਤੇ ਉਹ ਹਿਸਾਬ ਕਿਤਾਬ। ਇਧਰ ਕੈਲਕੂਲੇ ਕੈਲਕੂਲੇਟਰ ਕਹਿੰਦੇ ਖੋਲ ਲਏ ਆ ਕਹਿੰਦੇ ਮੇਰੇ ਵੀਰ ਭਰਾਵਾਂ ਦੋਵਾਂ ਨੇ। Guggu ਹੋਣੀ ਪੈਸੇ ਕਰੀ ਜਾਂਦੇ ਆ ਹੈਂ। ਪੈਸਾ ਹੈ ਨਹੀਂ, ਪੈਸਾ ਲੱਗ ਗਿਆ ਭਾਊ ਸਾਰਾ ਹੀ।
ਹਲਵਾਈ ਸਾਹਿਬ, ਤਿਆਰੀ ਕਰ ਲਓ, ਬਾਕੀ ਸਾਹਿਬ ਤਿਆਰ ਆ, ਕੁੜੀ ਰਹਿ ਗਈ ਲੱਭਣ ਵਾਲੀ, ਠੀਕ ਆ? ਕੁੜੀ ਲੱਭ ਲਓ ਤੇ ਵਿਆਹ ਕਰਦੀ ਆਪਾਂ ਵੀ।
ਤਿਆਰ ਆ, ਮੁੰਡੇ ਤਿਆਰ ਆ, ਮੁੰਡਿਆਂ ਦੀਆਂ ਮੁੱਛਾਂ ਤਿਆਰ ਆ, ਕੱਪੜੇ ਤਿਆਰ ਆ,
ਸਿੰਗਰ ਤਿਆਰ, ਕਲਾਕਾਰ ਹੋਣੇ ਤਿਆਰ ਆ, ਹਲਵਾਈ ਤਿਆਰ ਆ,
ਆਰਟਿਸਟ ਸਾਰੇ ਤਿਆਰ ਆ, ਹਲਵਾਈ ਤਿਆਰ ਆ। ਠੀਕ ਆ ਜੀ। ਕੈਟਰਿੰਗ ਵਾਲੇ ਸਭ ਤਿਆਰ ਆ, ਲੀੜਾ ਕੱਪੜਾ ਸਭ ਤਿਆਰ ਆ, ਬਸ ਕਮੀ ਇੱਕ ਕੁੜੀ ਦੀ।
ਕੰਨਿਆ, ਦੋ ਕੁੜੀਆਂ।
ਕੰਨਿਆ ਬਸ। ਕੰਨਿਆ ਦੀ ਕਮੀ ਆ ਬਸ। sanover bal ਜੀ ਦਾ ਵਿਆਹ ਕੀਤਾ ਜਾਏ।
ਰੋਣਾ ਨਹੀਂ
ਪੱਪੀ ਲੈ ਲਾ, ਦਿਲ ਛੋਟਾ ਨਾ ਕਰ ਲੈ।
ਹਲਵਾਈ ਸਾਡਾ
ਹਲਵਾਈ ਸਾਹਿਬ ਨੂੰ ਪੈਸੇ ਲੈ ਕੇ ਇਦਾਂ ਹੀ ਵਾਇਰਲ ਕਰਾ ਦੇਣੀ ਉਹਨੇ ਕਿਹੜਾ ਗਲਤ।
ਹਲਵਾਈ ਸਾਹਿਬ, ਬਾਕੀ ਸਾਹਿਬ ਤਿਆਰ ਆ, ਕੁੜੀ ਲੈ ਆਓ ਬੱਲੀ ਜਾ ਕੇ ਬਸ।
ਹਲਵਾਈ ਸਾਹਿਬ ਦਾ ਦਿਲ ਚਾ ਕਰੀਏ ਤਾਂ ਕੰਨਿਆ ਤੈਨੂੰ
ਕੰਨਿਆ ਸਰ।
ਓਕੇ, ਕੰਨਿਆ ਲੋੜ ਤੇ ਬਾਹਰ ਦੀ ਲੋੜ ਕੀ ਹੁੰਦਾ?
ਕੰਨਿਆ ਕੰਨਿਆ ਸਰਚ ਕਰੋ ਕਰਨ।
ਕੰਨਿਆ
ਹਾਂਜੀ, ਇਹਦਾ ਇੰਸਟਾਗ੍ਰਾਮ ਤੇ ਪੰਜ ਪੰਜ ਸੌ ਰੁਪਇਆ ਨਹੀਂ ਹੁੰਦਾ ਜੀ, ਕੰਨਿਆ ਦੱਸੋ ਚਾਹੀਦੀ ਆ।
ਕੰਨਿਆ ਦੀ ਲੋੜ ਹੈ। ਇਹਦਾ ਕੰਨ ਚਾਹੀਦੇ।
ਇਹਦੇ ਉੱਤੇ ਬਹੁਤ ਪੈਸਾ ਲਟਾਇਆ ਇੰਸਟਾਗ੍ਰਾਮ ਤੇ, ਉਹ ਨੰਬਰ ਕਿਸੇ ਨੂੰ
ਇਹ
ਬੜੀ ਐਡ
ਚਾਹੀਦਾ।
ਜੀ ਇਹ ਜੀ ਵਿਆਹ ਏ।
ਅਖਬਾਰਾਂ 'ਚ ਬਹੁਤ ਲਵਾਈਆਂ ਐਡਾਂ ਮੈਂ ਆਪਦੀਆਂ। ਹਾਂ, ਕੰਨਿਆ ਲੋੜ ਹੈ।
ਹੁਣ ਘਰਦਿਆਂ ਦੇ ਬੇਦਖਲ ਦੀ ਲਵਾਉਣੀ ਆ।
ਇਹਦੇ ਡੈਂਡਰੇ ਬਾਜੀ, ਇਹਦੇ ਡੈਂਡਰ
ਹੁਣ ਬੇ
ਆ ਇੱਕ
ਵੇਖੋ ਕਿੰਨਾ ਡੈਂਡਰ ਆ।
ਹੁਣ ਘਰ ਦਾ ਬੇਦਖਲੀ ਕਰਾ ਦੀ ਮੇਰੀ ਐਡ।
ਡੈਂਡਰਫ ਡੈਂਡਰਫ ਬਹੁਤ ਜ਼ਿਆਦਾ ਆ।
ਇਹਦੇ ਡੈਂਡਰਾਂ ਵੇਖੋ ਕਿੰਨਾ, ਇਹਦੇ ਡੈਂਡਰ ਕਿੰਨਾ।
ਜਾਂ ਨਹਾਉਣਾ।
ਪਰ ਉਹਨਾਂ ਨੇ ਫਿਰ ਵੀ
ਆ ਲਾਲਾ ਬਈ ਹਿਸਾਬ ਵਰਲਡ ਦੀ ਸਿਰੇ ਵਾਲੀ ਸਨੈਪਚੈਟ ਤੇ ਸਨੈਪਚੈਟ ਪੈ ਚੱਲੀ ਆ। ਕੰਮ ਤਾਂ ਰੱਸੀ ਮੁੱਕਣਾ ਹੀ ਨਹੀਂ, ਬਹੁਤ ਔਖਾ ਹੋ ਜਾਣਾ।
ਸਿਰਾ
ਲੋਕਾਂ ਨੇ ਗਰਮੀਆਂ 'ਚ ਵਿਆਹ ਧਰ ਲੈਣੇ ਕਿਉਂਕਿ ਸਿਆਲਾਂ ਸੀਜ਼ਨ ਹੁੰਦਾ। ਬਸ ਜਿਹੜੀ ਆਹ ਸਨੈਪਚੈਟ ਪੈ ਗਈ ਨਾ, ਬਸ ਇਦੋਂ ਉੱਤੇ ਕੋਈ ਨਹੀਂ ਸਮਝ। ਤੈਨੂੰ ਪੂਰਾ ਜਹਾਨ ਨੇ ਵੇਖ ਲਿਆ, ਪੂਰੇ ਆਲ ਵਰਲਡ ਆਲ ਵਰਲਡ ਚ ਫੇਮਸ।
ਆਲ ਵਰਲਡ ਦੀਆਂ ਫੈਮਲੀਆਂ ਨੇ ਵੇਖ ਲੈਣਾ ਅੱਜ ਤੈਨੂੰ। ਤੇ ਨੰਬਰ ਦਾ ਸਕਰੀਨਸ਼ਾਟ ਮਾਰ ਲਓ, ਨੰਬਰ ਦੱਸ ਦਿਓ ਜੀ।
ਐ ਮੈਂ ਛੇਤੀ ਹਾਂ ਨੰਬਰ ਦੱਸੋ ਜੀ।
ਅਠਾਨਵੇਂ ਪੰਜ ਚੁਰੰਜਾ ਛੱਤੀ ਜ਼ੀਰੋ ਪੰਦਰਾਂ।
ਹਾਂਜੀ, ਅਠਾਨਵੇਂ ਪੰਜ ਚੁਰੰਜਾ ਛੱਤੀ ਜ਼ੀਰੋ ਪੰਦਰਾਂ। ਆ ਜਿਹੜੀ ਇਹ ਸਨੈਪਚੈਟ ਇਹਦੇ ਉੱਤੇ ਕੁਝ ਨਹੀਂ ਬਾਈ ਨੂੰ ਮੈਂ ਕਹਿ ਰਿਹਾ, ਇਹ ਪਾਉਂਦਾ ਨਹੀਂ ਮੈਂ ਸਨੈਪਚੈਟ ਛੇਤੀ ਦੱਸੀ ਮਾੜਾ ਪਾਤੀ ਆਪਾਂ।
ਤੁਹਾਡੀ ਪਾ ਦੀ ਆ।
ਪਰ ਅੱਜ ਨਹੀਂ ਸੱਚੀ ਬਹੁਤ ਟੇਸਟੀ ਸਾਰਾ ਫੂਡ ਯਾਰ, ਗੁੱਡ ਹੀ।
ਬੜੀ ਮਿਹਰਬਾਨੀ ਜੀ, ਬਹੁਤ ਬਹੁਤ।
ਬਸ ਠੀਕ ਆ, ਮੋਟੇ ਦੇ ਵਿਆਹ ਤੇ ਵੀ ਇਹਨੂੰ ਹੀ ਕਰਨਾ ਬਾਈ ਆਪਾਂ, ਠੀਕ ਆ। ਉਹ ਸੱਚ ਸੌਰੀ, ਐਨਵਰਸਰੀ ਕਰਾਉਣੀ ਆ ਅਸੀਂ ਇਹਦੀ, ਇਹਦਾ ਵੀ ਕਰਤਾ ਆਪਾਂ ਬਾਈ ਪੱਕ ਠੱਕ।
ਮੇਰੇ ਵਿਆਹ ਤੇ ਕੁੜੀ ਲੱਭ ਲਿਆਓ ਤੇ ਆਜੋ।
ਮੈਂ ਕਿਹਾ ਆਹ ਸਨੈਪਚੈਟ ਦੱਸੀ ਕਿੱਥੋਂ ਤੱਕ ਜਾਂਦੀ ਵਰਲਡ ਵਾਈਡ।
ਇਹ ਤਾਂ ਬਸ ਇੰਨੇ ਕੁ ਬੰਦਾ ਰਹਿ ਜਾਣੇ ਆ, ਦੋ ਆ ਖੜੇ ਕਾ ਖੜਾ ਇਹ ਪਾਉਣ ਦੀ ਲੋੜ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਓਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।